ਸਤਾਈ ਤਰੀਕ ਨੂੰ ਦਿਨ ਪੂਰੇ ਆ। ਲਓ ਜੀ, ਘਰ ਦਾ ਰਵਾ। ਲਓ ਜੀ, ਕੋਈ ਵਪਾਰ ਦਾ ਕੰਮ ਨਹੀਂ ਬਾਈਆਂ ਦਾ, ਠੀਕ ਹੈ ਜੀ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜੀਮੀਦਾਰ ਭਰਾ, ਠੀਕ ਹੈ ਜੀ, ਮੱਝ ਵਿਕਾਊ ਆ ਜੀ, ਕੁਛ ਦਿਨ ਬਾਕੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਨਾਮ?
ਵਿੱਕੀ ਜੀ ਬਾਈ।
ਪਿੰਡ?
ਬਖਤਗੜ੍ਹ ਜੀ ਬਾਈ।
ਜ਼ਿਲ੍ਹਾ?
ਬਰਨਾਲਾ ਜੀ ਬਾਈ।
ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ, ਕਿੰਨੇ ਕੁ ਦਿਨ ਰਹਿੰਦੇ ਇਹਦੇ, ਕਿੰਨੇ ਦਿਨ ਬਾਕੀ ਜੀ ਹਲੇ?
ਸਤਾਈ ਤਰੀਕ ਨੂੰ ਦਿਨ ਪੂਰੇ ਹੋਣੇ ਜੀ ਬਾਈ।
ਆਹ ਸਤਾਈ ਨੂੰ?
ਹਾਂ ਜੀ ਬਾਈ।
ਠੀਕ ਆ। ਤੇ ਪਿਛਲੇ ਦੁੱਧ?
ਬਾਰਾਂ ਲੀਟਰ ਸੀ ਜੀ ਬਾਈ।
ਠੀਕ ਆ, ਤੋਰ ਦੋ ਜੀ। ਲੋ ਭਰਾ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ ਫੋਨ ਤੇ, ਠੀਕ ਹੈ ਨਾ। ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਤੋਰ ਦੋ, ਤੋਰ ਦੋ ਬਾਈ, ਤੋਰ ਦੋ। ਲਓ ਜੀ, ਆਹ ਸਤਾਈ ਤਰੀਕ ਨੂੰ ਦਿਨ ਪੂਰੇ ਆ। ਲਓ ਜੀ, ਘਰ ਦਾ ਰਵਾ। ਲਓ ਜੀ, ਕੋਈ ਵਪਾਰ ਦਾ ਕੰਮ ਨਹੀਂ ਬਾਈਆਂ ਦਾ, ਠੀਕ ਹੈ ਜੀ। ਲਓ ਜੀ, ਬਾਕੀ ਦੁੱਧ ਮੌਕੇ ਤੇ ਲਾਉਂਦੀ ਹੈ ਭਰਾ ਇਹ, ਠੀਕ ਹੈ ਨਾ। ਇੱਕ ਵਾਰ ਬਾਈ ਫੇਰ ਇਧਰ ਨੂੰ ਲਿਆ, ਇੱਕ ਵਾਰ ਹੋਰ ਚੰਗੀ ਤਰ੍ਹਾਂ ਦਿਖਾ ਦੀ, ਥਣ ਤੁਹਾਨੂੰ ਦਿਖਾ ਦੇਣੇ ਚੰਗੀ ਤਰ੍ਹਾਂ।
ਲਿਆਉਣਾ ਜੀ।
ਤੋਰ ਤੋਰ ਦੇ। ਠੀਕ ਹੈ ਜੀ, ਘਰੇਲੂ ਮੱਝ ਆ ਤੇ ਦੁੱਧ ਮੌਕੇ ਤੇ ਤਾਰਦੀ ਆ। ਕਰ ਦੋ, ਤੋਰ ਤੋਰ ਦੋ। ਲਓ ਜੀ, ਚੈੱਕ ਕਰ ਸਕਦੇ ਹੋ, ਥਣ ਥੂਣ ਲੇਵਾ, ਢਿੱਲਾਂ ਢੁੱਲਾਂ ਵਾਲੇ ਪਈਆਂ ਕਰਮਾਂ ਵਾਲੀ ਦੀਆਂ, ਠੀਕ ਹੈ ਜੀ। ਲਓ ਜੀ, ਬੰਦ ਹੋ ਜੀ, ਬੰਦ ਹੋ, ਬੰਦ ਹੋ ਵੀਰੇ, ਬੰਦ ਹੋ।
ਬੰਦ ਜੀ ਬਾਈ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਠੀਕ ਹੈ ਜੀ। ਲਓ ਜੀ, ਬੰਨ ਦੋ ਵੀਰੇ, ਬੰਨ ਦੋ, ਬੰਨ ਦੋ, ਬੰਨ ਦੋ।
ਬੰਦ ਜੀ ਬਾਈ।
ਲਓ ਜੀ, ਚੈੱਕ ਕਰ ਸਕਦੇ ਹੋ ਥਣ ਤੇ ਪੂੜੇ ਪੜੇ ਤੋੜੀ ਜਾਂਦੀ ਹੈ। ਕਹਿੰਦੇ ਮੌਕੇ ਤੇ ਹੀ ਦੁੱਧ ਲਾਉਂਦੀ ਹੈ ਭਰਾ, ਠੀਕ ਹੈ ਨਾ। ਘਰ ਦਾ ਰਵਾ ਬਾਈਆਂ ਦਾ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਸਕਰੀਨ ਤੇ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Okay, bye.